The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਉੱਨੀ ਨਵੰਬਰ ਵੀਹ ਸੌ ਪੱਚੀ ਦਿਨ ਬੁੱਧਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਮੱਘਰ ਮਹੀਨੇ ਦੀ ਚਾਰ ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਐਡਮਿੰਟਨ 'ਚ ਆਪਣੀ ਤੀਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਭਾਰਤ ਜਿਊਲਰਜ਼ ਸਾਡੇ ਪ੍ਰੋਗਰਾਮ ਨੂੰ, ਸੌਰੀ, ਫਾਈਬਰਟੈਕ ਡਿਸਟ੍ਰੀਬਿਊਟਰ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ। ਫਾਈਬਰਟੈਕ ਡਿਸਟ੍ਰੀਬਿਊਟਰ ਦੀਆਂ ਤਿੰਨ ਲੋਕੇਸ਼ਨਾਂ ਨੇ, ਸਰੀ, ਵੈਨਕੂਵਰ, ਕਕਿਟਲਮ। ਤਿੰਨ ਥਾਵਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ ਇੱਕ ਵੱਡੇ ਗੈਂਗਸਟਰ ਦੀ, ਜਿਹਨੂੰ ਕਿ Canada ਦਾ ਗੈਂਗਸਟਰ ਆ, ਸਾਬਕਾ ਓਲੰਪੀਅਨ ਆ, ਤੇ ਇਹਨੂੰ ਐਫ ਬੀ ਆਈ ਨੇ ਬਹੁਤ ਵੱਡਾ ਜਿਹੜਾ ਆ ਉਹ ਅਵਾਰਡ ਰੱਖਿਆ ਇਹਦੇ ਉੱਤੇ ਪੰਦਰਾਂ ਮਿਲੀਅਨ ਡਾਲਰ ਦਾ। ਪੂਰਾ ਮਾਮਲਾ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਕੱਲ੍ਹ ਦੇਰ ਰਾਤ ਸਰੀ ਦੇ ਵਿੱਚ ਇੱਕ ਗ੍ਰਿਫਤਾਰੀ ਕੀਤੀ ਗਈ ਹੈ ਸ਼ੱਕੀ ਵਿਅਕਤੀ ਦੀ। ਇਸ ਦੇ ਨਾਲ ਹੀ ਬਰੈਂਪਟਨ ਦੇ ਵਿੱਚੋਂ ਵੀ ਕੁਝ ਅਜਿਹੀਆਂ ਖਬਰਾਂ ਆ ਰਹੀਆਂ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਅਲਬਰਟਾ ਅਤੇ Canada ਸਰਕਾਰ ਕਿਸੇ ਡੀਲ ਦੇ ਉੱਤੇ ਪਹੁੰਚ ਚੁੱਕਿਆ, ਅਜਿਹਾ ਗੁਪਤ ਸੂਤਰ ਦੱਸ ਰਹੇ ਆ। ਇਹਦੇ ਬਾਰੇ ਕੀ ਖਬਰਾਂ ਆ ਰਹੀਆਂ, ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅਨਮੋਲ ਬਿਸ਼ਨੋਈ ਭਾਰਤ ਭੇਜ ਦਿੱਤਾ ਗਿਆ, ਉਹਦਾ ਰਿਮਾਂਡ ਲੈ ਲਿਆ ਗਿਆ ਐਨ ਆਈ ਏ ਵੱਲੋਂ। ਇਸ ਦੇ ਨਾਲ ਹੀ ਇੱਕ ਹੋਰ ਭਾਰਤੀ ਜਿਹੜਾ Canada ਆਉਂਦਾ ਅਮਰੀਕਾ ਤੋਂ ਇਲੀਗਲੀ ਫੜਿਆ ਗਿਆ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਅਖੀਰ ਦੇ ਵਿੱਚ Punjab 'ਚ ਵਧੀ ਹੋਈ ਗੈਂਗ ਹਿੰਸਾ ਦੀ ਗੱਲ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦਾ ਇੱਕ ਬਹੁਤ ਹੀ ਵੱਡਾ ਗੈਂਗਸਟਰ ਜਿਹੜਾ ਕਿ ਇਸ ਵੇਲੇ ਮੈਕਸੀਕੋ ਵਿੱਚ ਬੈਠਾ, ਉਹਦੇ ਉੱਤੇ ਐਫ ਬੀ ਆਈ ਨੇ ਇਨਾਮ ਵਧਾ ਕੇ ਪੰਦਰਾਂ ਮਿਲੀਅਨ ਡਾਲਰ ਦਾ ਕਰ ਦਿੱਤਾ ਹੈ। ਉਹਦੇ ਉੱਤੇ ਦੋਸ਼ ਹੈ ਕਿ ਇਸ ਵੇਲੇ ਏਡੀਆਂ ਵੱਡੀਆਂ ਗੈਂਗ ਕਾਰਵਾਈਆਂ ਵਿੱਚ ਸ਼ਾਮਲ ਹੋ ਗਿਆ ਕਿ ਉਹਨੂੰ ਅੱਜ ਦੇ ਜ਼ਮਾਨੇ ਦਾ ਪਾਬਲੋ ਐਸਕੋਬਾਰ ਜਾਂ ਫਿਰ ਐਲ ਚੈਪੋ ਕਿਹਾ ਜਾ ਸਕਦਾ। ਦੋ ਮੈਕਸੀਕਨ ਵੱਡੇ ਡਰੱਗ ਲਾਰਡ ਜਿਹੜੇ ਕਿ ਐਲ ਚੈਪੋ ਅਤੇ ਪੈਬਲੋ ਐਸਕੋਬਾਰ ਕੋਲੰਬੀਆ ਤੋਂ, ਇਹਨਾਂ ਦੇ ਬਾਰੇ ਬਹੁਤ ਸਾਰੀਆਂ ਸੀਰੀਜ਼ ਬਣ ਚੁੱਕੀਆਂ, ਫਿਲਮਾਂ ਬਣ ਚੁੱਕੀਆਂ। ਸੋ ਇਸ ਦੇ ਬਰਾਬਰ ਮਿਲ ਕੇ ਜਿਹੜੀ ਐਫ ਬੀ ਆਈ ਕਹਿ ਰਹੀ ਹੈ ਕਿ ਕੈਨੇਡੀਅਨ ਸਾਬਕਾ ਓਲੰਪੀਅਨ ਰਾਇਨ ਵੈਡਿੰਗ ਇਸ ਲੈਵਲ ਦੇ ਉੱਤੇ ਪਹੁੰਚ ਚੁੱਕਿਆ ਕਿ ਮੈਕਸੀਕੋ ਤੋਂ ਵੱਡੀ ਗਿਣਤੀ ਦੇ ਵਿੱਚ ਸ਼ਿਪਮੈਂਟਸ ਉਹ ਅਮਰੀਕਾ ਪਹੁੰਚਾ ਰਿਹਾ ਆ, ਡਰੱਗਜ਼, ਹਥਿਆਰ ਜਿਹੜੇ ਆ ਉੱਥੋਂ ਆ ਰਹੇ ਆ। ਇਸ ਕਰਕੇ ਉਹਨੂੰ ਪਾਬਲੋ ਐਸਕੋਬਾਰ ਅਤੇ ਐਲ ਚੈਪੋ ਦੇ ਨਾਲ ਮਿਲਿਆ ਜਾ ਰਿਹਾ ਆ। ਰਾਇਨ ਵੈਡਿੰਗ, ਜਿਸ ਨੇ ਕਿ ਦੋ ਹਜ਼ਾਰ ਦੋ ਦੀਆਂ ਵਿੰਟਰ ਓਲੰਪਿਕਸ ਦੇ ਵਿੱਚ ਯੂਟਾ 'ਚ ਹੋਈਆਂ ਸੀ ਅਮਰੀਕਾ ਦੇ ਵਿੱਚ, Canada ਦੀ ਤਰਫੋਂ ਵਿੰਟਰ ਓਲੰਪਿਕਸ 'ਚ ਭਾਗ ਲਿਆ ਸੀਗਾ ਤੇ ਇਸ ਵੇਲੇ ਕਿਹਾ ਜਾ ਰਿਹਾ ਕਿ ਉਹ ਇੱਕ ਬਹੁਤ ਵੱਡਾ ਡਰੱਗ ਨੈਟਵਰਕ ਚਲਾ ਰਿਹਾ ਆ। ਸੋ ਚੁਤਾਲੀਆਂ ਸਾਲਾਂ ਦਾ ਰਾਇਨ ਜੇਮਸ ਵੈਡਿੰਗ ਵੈਸੇ ਕੈਨੇਡੀਅਨ ਸਿਟੀਜ਼ਨ ਆ, ਪਰ ਸਮਝਿਆ ਇਹ ਜਾ ਰਿਹਾ ਅਮਰੀਕਾ ਵੱਲੋਂ ਕਿ ਉਹ ਮੈਕਸੀਕੋ ਦੇ ਵਿੱਚ ਕਿਤੇ ਰਹਿ ਰਿਹਾ ਆ ਤੇ ਉਹਦਾ ਪਤਾ ਨਹੀਂ ਲੱਗ ਰਿਹਾ। ਸੋ ਉੱਤੇ ਪਹਿਲਾਂ ਵੀ ਬਹੁਤ ਸਾਰੇ ਅਪਰਾਧਿਕ ਚਾਰਜ ਲੱਗੇ ਹੋਏ ਆ। ਹੁਣ ਉਹਦੇ ਉੱਤੇ ਚਾਰਜਸ ਇਹ ਲੱਗੇ ਹੋਏ ਆ ਕਿ ਉਹਨੇ ਇੱਕ ਗਵਾਹ ਨੂੰ ਜਿਹੜਾ ਆ ਖਤਮ ਕਰਨ ਦੇ ਵਾਸਤੇ ਜਿਹੜਾ ਆ ਆਪਣਾ ਨੈਟਵਰਕ ਦੀ ਵਰਤੋਂ ਕੀਤੀ ਹੈ ਤੇ ਇਸ ਮਾਮਲੇ ਦੇ ਵਿੱਚ ਤਕਰੀਬਨ ਦਸ ਗਿਆਰਾਂ ਜਾਣੇ ਹੋਰ ਫੜੇ ਗਏ ਆ। ਸੋ ਮਾਰਚ ਵੀਹ ਸੌ ਪੱਚੀ ਦੇ ਵਿੱਚ ਐਫ ਬੀ ਆਈ ਨੇ ਉਸ ਨੂੰ ਆਪਣੀ ਦਸ ਮੋਸਟ ਵਾਂਟਡ ਲਿਸਟ ਦੇ ਵਿੱਚ ਸ਼ਾਮਲ ਕਰ ਲਿਆ ਸੀਗਾ ਅਤੇ ਉਸਦਾ ਸਿਰ ਦਾ ਇਨਾਮ ਜਿਹੜਾ ਉਹ ਵੀ ਵਧਾ ਦਿੱਤਾ ਸੀਗਾ। ਹੁਣ ਹੋਰ ਕੁਝ ਗ੍ਰਿਫਤਾਰੀਆਂ ਹੋਈਆਂ, ਜਿਹਦੇ ਵਿੱਚ ਕਿ ਉਹਦਾ ਇੱਕ ਕੈਨੇਡੀਅਨ ਵਕੀਲ ਵੀ ਸ਼ਾਮਲ ਆ ਜੋ ਕਿ ਭਾਰਤੀ ਮੂਲ ਦਾ ਆ। ਸੋ ਜਿਹੜੀ ਜਾਣਕਾਰੀ ਅੱਜ ਐਫ ਬੀ ਆਈ ਵੱਲੋਂ ਅਮਰੀਕਨ ਅਧਿਕਾਰੀਆਂ ਵੱਲੋਂ ਦਿੱਤੀ ਗਈ ਹੈ ਕਿ ਭਾਰਤੀ ਮੂਲ ਦਾ ਦੀਪਕ ਬਲਵੰਤ ਪਰਾਡਕਰ, ਇਹਦੀ ਉਮਰ ਬਾਹਠ ਸਾਲ ਆ, ਥੋਰਨ ਹਿੱਲ ਅੰਟਾਰੀਓ ਤੋਂ ਇਹ ਇੱਕ ਕ੍ਰਿਮੀਨਲ ਲਾਇਰ ਆ। ਇਹਦੇ ਤੇ ਦੋਸ਼ ਇਹ ਲਾਏ ਗਏ ਆ ਕਿ ਇਹਨੇ ਵੈਡਿੰਗ ਨੂੰ ਇਹ ਸਲਾਹ ਦਿੱਤੀ ਸੀਗੀ ਕਿ ਜੇਕਰ ਤੂੰ ਪਹਿਲਿਆਂ ਕੇਸਾਂ ਦੇ ਵਿੱਚੋਂ ਬਚਣਾ ਆ ਤੇ ਇੱਕ ਅਹਿਮ ਗਵਾਹ ਆ ਉਹਨੂੰ ਖਤਮ ਕਰ ਦੇ, ਤੇ ਉਸ ਤੋਂ ਬਾਅਦ ਤੇਰਾ ਬਚਾਅ ਹੋ ਸਕਦਾ ਆ। ਤੇ ਇਸ ਮਾਮਲੇ ਵਿੱਚ ਜਿਹੜੇ ਕੁੱਲ ਦਸ ਗਿਆਰਾਂ ਜਾਣੇ ਚਾਰਜ ਕੀਤੇ ਗਏ ਆ, ਉਹਨਾਂ ਦੇ ਵਿੱਚ ਇੱਕ ਹੋਰ ਵਿਅਕਤੀ ਜਿਹੜਾ ਕਿ ਕ੍ਰਾਈਮ ਬਲੌਗਰ ਆ, ਮਤਲਬ ਕਿ ਉਹ ਟਵਿੱਟਰ, ਇੰਸਟਾਗ੍ਰਾਮ ਅਤੇ ਕੁਝ ਹੋਰ ਸੋਸ਼ਲ ਮੀਡੀਆ ਦੇ ਉੱਤੇ ਕ੍ਰਾਈਮ ਬਲੌਗ ਜਿਹੜਾ ਲਿਖਦਾ ਸੀ, ਚਲਾਉਂਦਾ ਸੀ। ਡਰਟੀ ਨਿਊਜ਼ ਨਾਂ ਦੀ ਇੱਕ ਵੈਬਸਾਈਟ ਜਿਹੜੀ ਚਲਾਈ ਜਾਂਦੀ ਸੀਗੀ ਉਹਦੇ ਵੱਲੋਂ। ਉਹਦੇ ਉੱਤੇ ਦੋਸ਼ ਇਹ ਲੱਗੇ ਗਏ ਆ ਕਿ ਵੈਡਿੰਗ ਨੇ ਉਹਨੂੰ ਦਸ ਹਜ਼ਾਰ ਡਾਲਰ ਦਿੱਤੇ ਵੀ ਤੂੰ ਆਹ ਗਵਾਹ ਦੀ ਫੋਟੋ ਜਿਹੜੀ ਆਪਣੀਆਂ ਸਾਈਟਾਂ 'ਤੇ ਪੋਸਟ ਕਰ ਤਾਂ ਕਿ ਸਾਨੂੰ ਲੱਭਣ ਦੇ ਵਿੱਚ ਇਹਨੂੰ ਮਦਦ ਹੋ ਸਕੇ। ਅਤੇ ਦੋਸ਼ ਇਹ ਲੱਗੇ ਆ ਕਿ ਇਸ ਕਰਕੇ ਜਿਹੜਾ ਗਵਾਹ ਲੱਭ ਪਿਆ ਉਹਨਾਂ ਨੂੰ। ਤੇ ਉਸ ਤੋਂ ਬਾਅਦ ਹੁਣ ਅੱਜ ਐਫ ਬੀ ਆਈ ਨੇ ਵੈਬਸਾਈਟ ਜਿਹੜੀ ਆ ਉਹ ਵੀ ਸੀਜ਼ ਕਰ ਦਿੱਤੀ ਆ ਤੇ ਜਿਹੜੇ ਟਵਿੱਟਰ ਖਾਤੇ ਆ ਉਹ ਵੀ ਆਲਮੋਸਟ ਜਿਹੜੇ ਬਲੌਕ ਨੂੰ ਕਰ ਦਿੱਤੇ ਆ। ਤੇ ਹੁਣ ਇਸ ਮਾਮਲੇ ਦੇ ਵਿੱਚ ਐਫ ਬੀ ਆਈ ਹੋਰ ਬੰਦੇ ਫੜਨ ਦੀਆਂ ਕੋਸ਼ਿਸ਼ਾਂ ਕਰ ਰਹੀ ਆ। ਸੋ ਜਿਹੜਾ ਇਹ ਵੈਡਰ ਦਾ ਗੈਂਗ ਹੈਗਾ, ਇਹ ਪੂਰੇ Canada ਦੇ ਵਿੱਚ ਫੈਲਿਆ ਹੋਇਆ ਆ। ਇਹਦੇ ਵੱਲੋਂ ਹਥਿਆਰਾਂ ਦੇ ਨਾਲ ਨਾਲ ਡਰੱਗ ਦੀ ਤਸਕਰੀ ਕੀਤੀ ਜਾਂਦੀ ਆ। ਬਹੁਤ ਸਾਰੇ ਕਤਲਾਂ ਦੇ ਨਾਲ ਵੀ ਇਹ ਨਾਂ ਜੁੜ ਰਹੇ ਆ। ਤੁਹਾਨੂੰ ਯਾਦ ਹੋਣਾ ਕਿ ਕੈਲਡਨ ਦੇ ਵਿੱਚ, ਬਰੈਂਪਟਨ ਦੇ ਨਾਲ ਲੱਗਦਾ ਸ਼ਹਿਰ ਕੈਲਡਨ ਆ, ਦੋ ਸਾਲ ਪਹਿਲਾਂ ਨਵੰਬਰ ਵੀਹ ਸੌ ਤੇਈ ਦੇ ਵਿੱਚ ਇੱਕ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ। ਉਹਦੇ ਵਿੱਚ ਇੱਕ Punjabi ਬਜ਼ੁਰਗ ਜੋੜੇ ਦੀ ਮੌਤ ਹੋ ਗਈ ਸੀਗੀ। ਬਾਅਦ ਵਿੱਚ ਗੱਲ ਇਹ ਨਿਕਲੀ ਸੀ ਕਿ ਇੱਕ ਕਿਰਾਏ ਦੇ ਘਰ ਤੇ ਰਹਿ ਰਹੇ ਸੀਗੇ ਜਗਤਾਰ ਸਿੰਘ ਸਿੱਧੂ ਅਤੇ ਹਰਭਜਨ ਕੌਰ ਸਿੱਧੂ, ਤੇ ਇਹ ਬਿਲਕੁਲ ਬੇਕਸੂਰ ਸੀਗੇ। ਸੋ ਕਿਰਾਏ ਦਾ ਘਰ ਸੀਗਾ, ਪਰ ਜਿਹੜੇ ਬੰਦੇ ਦਾ ਘਰ ਸੀਗਾ ਜਾਂ ਜੋ ਬੰਦਾ ਪਹਿਲਾਂ ਇੱਥੇ ਰਹਿੰਦਾ ਸੀਗਾ, ਉਹਦੀ ਇਸ ਕਾਤਲ ਟੋਲੇ ਵੱਲੋਂ ਭਾਲ ਕੀਤੀ ਜਾ ਰਹੀ ਸੀਗੀ। ਸੋ ਹਮਲੇ ਦਾ ਨਿਸ਼ਾਨਾ ਉਹਨਾਂ ਨੂੰ ਬਣਾਉਣਾ ਸੀਗਾ, ਪਰ ਕਿਰਾਏਦਾਰ ਬਦਲ ਚੁੱਕੇ ਸੀਗੇ। ਸੋ ਭੁਲੇਖੇ ਦੇ ਨਾਲ ਜਗਤਾਰ ਸਿੰਘ ਸਿੱਧੂ ਅਤੇ ਹਰਭਜਨ ਸਿੱਧੂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸੋ ਇਹ ਮੌਤ ਦੇ ਘਾਟ ਉਤਾਰਨ ਵਾਲਾ ਕੌਣ ਸੀ, ਇਹਦੀ ਵੀ ਹਜੇ ਤੱਕ ਪਛਾਣ ਨਹੀਂ ਹੋ ਸਕੀ, ਪਰ ਇਸ ਨੂੰ ਇਸ ਗੈਂਗ ਦੇ ਨਾਲ ਜੋੜਿਆ ਗਿਆ ਸੀ। ਸੋ ਹੋਰ ਵੀ ਬਹੁਤ ਸਾਰੇ ਜਿਹੜੇ ਲੋਕ ਨੇ ਇਸ ਦੇ ਨਾਲ ਜੁੜੇ ਹੋਏ ਆ, ਬਹੁਤ ਸਾਰੇ ਜਿਹੜੇ ਡਰੱਗ ਲੰਘਾਉਣ ਵਾਲੇ, ਡਰੱਗ ਵੇਚਣ ਵਾਲੇ, ਹਥਿਆਰ ਲਿਆਉਣ ਵਾਲੇ, ਹਥਿਆਰ ਵੇਚਣ ਵਾਲੇ। ਸੋ ਇਹ ਲਿਸਟ ਬੜੀ ਜਿਹੜੀ ਹੈ ਲੰਬੀ ਦੱਸੀ ਜਾ ਰਹੀ ਹੈ, ਪਰ ਐਫ ਬੀ ਆਈ ਹੁਣ ਆਪਣੀ ਮੋਸਟ ਵਾਂਟਡ ਲਿਸਟ ਦੇ ਵਿੱਚ ਪਹਿਲਿਆਂ ਦਸਾਂ ਦੇ ਵਿੱਚ ਇਹਨੂੰ ਰੱਖ ਚੁੱਕੀ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲ ਸਰੀ ਸ਼ਹਿਰ ਦੀ ਕਰੀਏ ਤਾਂ ਕੱਲ੍ਹ ਦੇਰ ਰਾਤ ਦੋ ਕੁ ਵਜੇ ਸਰੀ ਦੇ ਲਿਟਲ ਇੰਡੀਆ ਪਲਾਜ਼ੇ ਦੇ ਵਿੱਚ, ਜਿਹੜਾ ਕਿ ਅੱਸੀ ਐਵਨਿਊ ਅਤੇ ਇੱਕ ਸੌ ਅਠਾਈ ਸਟਰੀਟ ਦੇ ਖੂੰਜੇ ਤੇ ਮੌਜੂਦ ਆ, ਉੱਥੇ ਇੱਕ ਸ਼ੱਕੀ ਨੂੰ ਪੁਲਿਸ ਨੇ ਕਾਬੂ ਕੀਤਾ ਆ। ਜਿਹੜੀ ਉੱਥੋਂ ਵੀਡੀਓ ਫੁਟੇਜ ਸਾਨੂੰ ਕੋਲ ਹਾਸਲ ਹੋਈ ਆ ਜਾਂ ਫੋਟੋਆਂ ਆਈਆਂ, ਉਹਦੇ ਵਿੱਚ ਦੇਖਿਆ ਜਾ ਰਿਹਾ ਕਿ ਪੁਲਿਸ ਦੀਆਂ ਅਨੇਕਾਂ ਗੱਡੀਆਂ ਨੇ ਇਸ ਪਲਾਜ਼ੇ ਦੀਆਂ ਦੋਨਾਂ ਐਂਟਰੈਂਸਸ ਤੋਂ ਦਾਖਲ ਹੁੰਦਿਆਂ ਇਸ ਵਿਅਕਤੀ ਨੂੰ ਘੇਰਾ ਪਾਇਆ। ਇਹ ਇੱਕ ਸ਼ੱਕੀ ਕਾਰ ਦੇ ਵਿੱਚ ਸਵਾਰ ਸੀਗਾ। ਇਹ ਸਮਝਿਆ ਜਾ ਰਿਹਾ ਕਿ ਸ਼ੱਕੀ ਕਾਰ ਅਤੇ ਸ਼ੱਕੀ ਵਿਅਕਤੀ ਲੋਕਲ ਪੱਧਰ ਦੇ ਉੱਤੇ ਕੁਝ ਫਿਰੌਤੀ ਦੀਆਂ ਕਾਰਵਾਈਆਂ ਅਤੇ ਧਮਕੀਆਂ ਦੇਣ ਦੇ ਮਾਮਲੇ ਵਿੱਚ ਲੋੜੀਂਦਾ ਆ। ਹਾਲਾਂਕਿ ਪੁਲਿਸ ਵੱਲੋਂ ਅਧਿਕਾਰਤ ਤੌਰ ਦੇ ਉੱਤੇ ਅਫੀਸ਼ੀਅਲੀ ਕੋਈ ਬਿਆਨ ਇਸ ਸੰਬੰਧੀ ਜਾਰੀ ਨਹੀਂ ਕੀਤਾ ਗਿਆ ਕਿ ਕਿਹਦੀ ਗ੍ਰਿਫਤਾਰੀ ਹੋਈ ਹੈ, ਪਰ ਉੱਥੇ ਮੌਜੂਦ ਜਿਹੜੇ ਕੈਮਰੇ ਸੀ ਉਹਨਾਂ ਨੇ ਬਹੁਤ ਕੁਝ ਦਿਖਾ ਦਿੱਤਾ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਨੇ ਇਹ ਵਿਅਕਤੀ ਜਿਹੜਾ ਉੱਥੋਂ ਗ੍ਰਿਫਤਾਰ ਕੀਤਾ ਆ। ਇਸ ਦੇ ਨਾਲ ਹੀ ਬਰੈਂਪਟਨ ਤੋਂ ਵੀ ਜਿਹੜੀ ਖਬਰ ਆ ਰਹੀ ਹੈ ਕਿ ਬਲੂ ਵਾਟਰ ਬ੍ਰਿਜ ਕ੍ਰੋਸਿੰਗ ਦੇ ਉੱਤੇ ਤਿੰਨ ਸੌ ਕਿਲੋਗ੍ਰਾਮ ਕੋਕੇਨ ਲੰਘਾਉਣ ਦੇ ਚਾਰਜ ਦੇ ਵਿੱਚ ਤੇਈਆਂ ਸਾਲਾਂ ਦੇ ਰਵਿੰਦਰ ਵੀਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ, ਚਾਰਜ ਕੀਤਾ ਗਿਆ ਸੀਗਾ। ਹੁਣ ਜਿਸ ਕੰਪਨੀ ਦੇ ਨਾਲ ਉਹ ਟਰੱਕ ਚਲਾਉਂਦਾ ਸੀ ਉਹਨਾਂ ਨੂੰ ਵੀ ਚਾਰਜ ਕਰ ਲਿਆ ਗਿਆ ਆ। ਬੱਤੀਆਂ ਸਾਲਾਂ ਦਾ ਲਵਦੀਪ ਸਿੰਘ ਅਤੇ ਉਨੱਤੀਆਂ ਸਾਲਾਂ ਦਾ ਖੁਸ਼ਦੀਪ ਸਿੰਘ, ਜਿਹੜੇ ਕਿ ਬਰੈਂਪਟਨ ਦੇ ਇੱਕੋ ਐਡਰੈਸ ਦੇ ਉੱਤੇ ਰਹਿੰਦੇ ਆ, ਉਹਨਾਂ ਦੇ ਉੱਤੇ ਦੋਸ਼ ਲਾਏ ਗਏ ਆ ਕਿ ਇਹ ਡਰੱਗ ਤਸਕਰੀ ਦਾ ਕੰਮ ਕਰਦੇ ਸੀਗੇ, ਇਸ ਸਾਜ਼ਿਸ਼ ਦੇ ਵਿੱਚ ਸ਼ਾਮਲ ਸੀਗੇ ਤੇ ਇਹਨਾਂ ਨੇ ਜਿਹੜੀ ਪ੍ਰਾਪਰਟੀ ਬਣਾਈ ਆ, ਜਾਇਦਾਦ ਬਣਾਈ ਆ, ਉਹ ਡਰੱਗ ਵੇਚ ਕੇ ਬਣਾਈ ਆ। ਸੋ ਬੱਤੀਆਂ ਸਾਲਾਂ ਦੇ ਲਵਦੀਪ ਸਿੰਘ ਅਤੇ ਉਨੱਤੀਆਂ ਸਾਲਾਂ ਦੇ ਖੁਸ਼ਦੀਪ ਸਿੰਘ ਦੇ ਉੱਤੇ ਇਸ ਮਾਮਲੇ ਦੇ ਵਿੱਚ ਚਾਰਜ ਲਾ ਦਿੱਤੇ ਗਏ ਆ ਤੇ ਉਹਨਾਂ ਦਾ ਤੇਈਆਂ ਸਾਲਾਂ ਦਾ ਜਿਹੜਾ ਟਰੱਕ ਡਰਾਈਵਰ ਆ ਉਹ ਰਵਿੰਦਰਵੀਰ ਸਿੰਘ ਕੁਝ ਮਹੀਨੇ ਪਹਿਲਾਂ ਕੈਨੇਡੀਅਨ ਕਸਟਮਜ਼ ਨੇ ਗ੍ਰਿਫਤਾਰ ਕੀਤਾ ਸੀ।
ਸੋ ਆਹ ਜਿਹੜੀ ਤੁਸੀਂ ਹੁਣ ਵੀਡੀਓ ਦੇਖ ਰਹੇ ਆ, ਇਹ ਲਿਟਲ ਇੰਡੀਆ ਪਲਾਜ਼ੇ ਦੀ ਆ, ਸਰੀ ਦੀ ਆ, ਜਿੱਥੇ ਕਿ ਜਦੋਂ ਇਸ ਸ਼ੱਕੀ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਸਰੀ ਦੇ ਵਿੱਚ, ਇਸ ਤਰੀਕੇ ਦੇ ਨਾਲ ਪੁਲਿਸ ਨੇ ਕਾਰਵਾਈ ਕੀਤੀ ਆ, ਉਹਨੂੰ ਸਾਰੇ ਪਾਸਿਆਂ ਤੋਂ ਘੇਰਾ ਪਾ ਕੇ ਗ੍ਰਿਫਤਾਰ ਕੀਤਾ ਗਿਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਲਬਰਟਾ ਅਤੇ ਆਟਵਾ ਦੇ ਸੰਬੰਧਾਂ ਦੀ। ਅਲਬਰਟਾ Canada ਦਾ ਸੂਬਾ ਆ ਤੇ ਆਟਵਾ ਦੇ ਨਾਲ ਦਾਲ ਜਿਹੜੀ ਆ ਬਹੁਤੀ ਗਲ ਨਹੀਂ ਸੀ ਰਹੀ, ਕਿਉਂਕਿ ਜਿਹੜੀ ਅਲਬਰਟਾ ਦੇ ਵਿੱਚ ਪਾਰਟੀ ਇਸ ਵੇਲੇ ਰਾਜ ਕਰ ਰਹੀ ਆ ਉਹ ਕੰਜ਼ਰਵੇਟਿਵ ਪੱਖੀ ਆ ਅਤੇ ਆਟਵਾ ਦੇ ਵਿੱਚ ਲਿਬਰਲ ਪੱਖੀ ਸਰਕਾਰ ਆ। ਅਲਬਰਟਾ ਵੱਲੋਂ ਖਾਸ ਕਰਕੇ ਆਇਲ ਸੈਂਡਸ ਦੇ ਵਾਸਤੇ ਅਤੇ ਹੋਰ ਇਕੋਨਮੀ ਨੂੰ ਚਲਾਉਣ ਦੇ ਲਈ ਬਹੁਤ ਸਾਰੀਆਂ ਮੰਗਾਂ ਰੱਖੀਆਂ ਗਈਆਂ ਸੀ ਕਿ ਅਲਬਰਟਾ ਦੀ ਇਕੋਨਮੀ ਤਾਂ ਚੱਲ ਸਕਦੀ ਆ ਜੇਕਰ ਬੀ ਸੀ ਨੂੰ ਪਾਈਪਲਾਈਨ ਪਵੇ, ਅੰਟਾਰੀਓ ਨੂੰ ਕੋਈ ਪਾਈਪਲਾਈਨ ਪਵੇ ਜਾਂ ਫਿਰ ਕੋਈ ਰੇਲ ਗੱਡੀ ਦਾ ਪ੍ਰਬੰਧ ਹੋਵੇ। ਸੋ ਬਹੁਤ ਸਾਰੀਆਂ ਮੰਗਾਂ ਉਹਨਾਂ ਵੱਲੋਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਅੱਗੇ ਰੱਖੀਆਂ ਗਈਆਂ ਸਨ। ਸੋ ਇਹ ਮੰਗਾਂ ਜਿਹੜੀਆਂ ਆ, ਇਹਨਾਂ ਦੇ ਉੱਤੇ ਬਹੁਤ ਲੰਮੇ ਸਮੇਂ ਤੋਂ ਨੈਗੋਸ਼ੀਏਸ਼ਨ ਚੱਲ ਰਹੀਆਂ ਸੀ, ਗੱਲਬਾਤ ਹੋ ਰਹੀ ਸੀਗੀ। ਹੁਣ ਜਿਹੜੀਆਂ ਆਟਵਾ ਤੋਂ ਖਬਰਾਂ ਆ ਰਹੀਆਂ ਕਿ ਦੋਨੇ ਧਿਰਾਂ ਵਿੱਚ ਸਹਿਮਤੀ ਹੋ ਚੁੱਕੀ ਆ ਅਤੇ ਆਉਣ ਵਾਲੇ ਦਿਨਾਂ 'ਚ ਇਸ ਸੰਬੰਧੀ ਐਲਾਨ ਕੀਤਾ ਜਾ ਸਕਦਾ ਆ, ਜਿਹਦੇ ਨਾਲ ਕਿ ਅਲਬਰਟਾ ਦੀ ਇਕੋਨਮੀ ਦੇ ਵਾਰੇ ਨਿਆਰੇ ਹੋ ਸਕਦੇ ਆ। ਸੋ ਜਿਹੜੀਆਂ ਖਬਰਾਂ ਪਾਰਲੀਮੈਂਟ ਦੇ ਗਲਿਆਰਿਆਂ ਵਿੱਚੋਂ ਸੂਤਰਾਂ ਦੇ ਹਿਸਾਬ ਦੇ ਨਾਲ ਆ ਰਹੀਆਂ ਆ, ਉਹਦੇ ਵਿੱਚ ਇਹ ਕਿਹਾ ਗਿਆ ਕਿ ਦੋਨੇ ਧਿਰਾਂ ਨੇ ਇੱਕ ਅੰਡਰਸਟੈਂਡਿੰਗ ਬਣਾ ਲਈ ਆ, ਇੱਕ ਸਮਝੌਤਾ ਜਿਹੜਾ ਕਰ ਲਿਆ ਵੀ ਆਪਾਂ ਇਹਨਾਂ ਇਹਨਾਂ ਚੀਜ਼ਾਂ ਦੇ ਉੱਤੇ ਸਹਿਮਤ ਆ, ਤੇ ਉਹਦੇ ਵਿੱਚ ਅਲਬਰਟਾ ਤੋਂ ਬੀ ਸੀ ਨੂੰ ਇੱਕ ਪਾਈਪਲਾਈਨ ਲਿਆਉਣੀ ਜਿਹੜੀ ਆ ਉਹ ਵੀ ਸ਼ਾਮਲ ਆ। Canada ਸਰਕਾਰ ਇਸ ਵਾਸਤੇ ਰਾਜ਼ੀ ਹੋ ਗਈ ਆ ਕਿ ਅਲਬਰਟਾ ਦੀ ਇਹ ਮੰਗ ਜਾਇਜ਼ ਆ, ਉਹਨਾਂ ਦਾ ਤੇਲ ਜਿਹੜਾ ਆ ਬਾਹਰਲੇ ਮੁਲਕਾਂ ਤੱਕ ਲਿਜਾਣ ਲਈ ਬੀ ਸੀ ਨੂੰ ਪਾਈਪਲਾਈਨ ਜਿਹੜੀ ਭੇਜਣੀ ਆ, ਇਹ ਇੱਕ ਜ਼ਰੂਰੀ ਕਾਰਜ ਆ। ਹਾਲਾਂਕਿ ਬੀ ਸੀ ਸਰਕਾਰ ਜਿਹੜੀ ਆ ਉਹ ਨਾ ਨੁੱਕਰ ਕਰਦੀ ਰਹਿੰਦੀ ਆ, ਉਹ ਚਾਹੁੰਦੀ ਆ ਵੀ ਇਹ ਵਾਤਾਵਰਨ ਨੂੰ ਖਰਾਬ ਕਰ ਸਕਦੀ ਆ ਪਾਈਪਲਾਈਨ, ਪਰ ਅਲਬਰਟਾ ਕਹਿੰਦੇ ਵੀ ਅਸੀਂ ਲੈਂਡ ਲੌਕਡ ਆ, ਅਸੀਂ ਕਿਸੇ ਵੀ ਪਾਸੇ ਪਾਣੀ ਨੂੰ ਲੱਗਦੇ ਨਹੀਂ, ਇਸ ਕਰਕੇ ਜੇਕਰ ਇਹ ਪਾਈਪਲਾਈਨ ਨਹੀਂ ਨਿਕਲਦੀ ਤਾਂ ਜੋ ਸਾਡੇ ਕੋਲ ਤੇਲ ਦੇ ਰੂਪ ਦੇ ਵਿੱਚ ਸੋਨਾ ਪਿਆ ਆ ਉਹ ਕਿਸੇ ਪਾਸੇ ਅਸੀਂ ਵੇਚ ਨਹੀਂ ਸਕਦੇ। ਇਸ ਕਰਕੇ ਇਹ ਪਾਈਪਲਾਈਨ ਦੀ ਸਾਡੀ ਜੀਵਨ ਰੇਖਾ ਆ, ਨਿਕਲਣੀ ਬੜੀ ਜ਼ਰੂਰੀ ਆ। ਤੇ ਹੁਣ Canada ਸਰਕਾਰ ਵੱਲੋਂ ਇਹ ਇਸ਼ਾਰੇ ਦਿੱਤੇ ਜਾ ਰਹੇ ਆ ਕਿ ਉਹ ਅਲਬਰਟਾ ਦੀ ਇਸ ਮੰਗ ਦੇ ਨਾਲ ਸਹਿਮਤ ਹੋ ਚੁੱਕੇ ਆ। ਸੋ ਇਹ ਕਿਹਾ ਜਾ ਰਿਹਾ ਕਿ ਜਿਹੜੀ ਇਹ ਪਾਰਟੀ ਰਾਜ ਕਰ ਰਹੀ ਹੈ ਇਸ ਵੇਲੇ, United Conservative Party of Alberta, ਇਹਨਾਂ ਦੀ ਕਨਵੈਨਸ਼ਨ ਆ ਆਉਣ ਵਾਲੇ ਦਿਨਾਂ 'ਚ, ਅਗਲੇ ਵੀਕਐਂਡ ਦੇ ਉੱਤੇ ਇਹਨਾਂ ਦੀ ਕਨਵੈਨਸ਼ਨ ਆ, ਉੱਥੇ ਇਕੱਠ ਮੱਠ ਹੋਣਾ। ਉਸ ਤੋਂ ਪਹਿਲਾਂ Canada ਸਰਕਾਰ ਵੱਲੋਂ ਇਹ ਐਲਾਨ ਕੀਤਾ ਜਾ ਸਕਦਾ ਆ, ਜਿਹਦੇ ਨਾਲ ਅਲਬਰਟਾ ਦੇ ਲੋਕਾਂ ਦੇ ਵਾਸਤੇ ਨਵੇਂ ਕਾਰੋਬਾਰ ਦੇ, ਨਵੇਂ ਇਕੋਨਮੀ ਖੁੱਲ੍ਹਣ ਦੇ ਮੌਕੇ ਪ੍ਰਾਪਤ ਹੋ ਸਕਦੇ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਨਮੋਲ ਬਿਸ਼ਨੋਈ ਦੀ। ਤੁਹਾਨੂੰ ਕੱਲ੍ਹ ਵੀ ਦੱਸਿਆ ਸੀਗਾ ਕਿ ਅਨਮੋਲ ਬਿਸ਼ਨੋਈ ਦੇ ਬਾਰੇ ਭਾਰਤੀ ਜਿਹੜੇ ਖਬਰਖਾਨੇ ਆ ਉਹ ਖਬਰਾਂ ਦੇ ਰਹੇ ਆ ਕਿ ਉਹਨੂੰ ਅਮਰੀਕਾ ਨੇ ਰਿਪੋਰਟ ਕਰ ਦਿੱਤਾ ਆ, ਪਰ ਅਮਰੀਕਾ ਵੱਲੋਂ ਅਫੀਸ਼ੀਅਲੀ ਤੌਰ ਦੇ ਉੱਤੇ ਕੁਝ ਨਹੀਂ ਕਿਹਾ ਜਾ ਰਿਹਾ। ਜਿਹੜੇ ਬੰਬੇ ਦੇ ਵਿੱਚ ਸਲਮਾਨ ਖਾਨ ਦਾ ਇੱਕ ਨਜ਼ਦੀਕੀ ਬਾਬਾ ਸਦੀਕੀ ਕਤਲ ਕੀਤਾ ਗਿਆ ਸੀ, ਜਿਹਦੀ ਜ਼ਿੰਮੇਵਾਰੀ ਬਿਸ਼ਨੋਈ ਗੈਂਗ ਨੇ ਲਈ ਸੀ, ਉਹਦੇ ਬੇਟੇ ਜਸ਼ਾਨ ਸਦੀਕੀ ਨੂੰ ਇੱਕ ਈਮੇਲ ਅਮਰੀਕਨ ਵਿਭਾਗ ਤੋਂ ਆਈ ਸੀ, ਜਿਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਉਹ ਅਨਮੋਲ ਬਿਸ਼ਨੋਈ ਨੂੰ ਡਿਪੋਰਟ ਕਰ ਰਹੇ ਆ। ਸੋ ਅਨਮੋਲ ਬਿਸ਼ਨੋਈ ਜਿਹੜਾ ਕਿ ਸਿੱਧੂ ਮੂਸੇਵਾਲਾ ਕਤਲकांਡ, ਸਲਮਾਨ ਖਾਨ ਦੇ ਘਰ ਦੇ ਬਾਹਰ ਗੋਲੀਆਂ ਚਲਾਉਣ, ਬਾਬਾ ਸਦੀਕੀ ਦੇ ਕਤਲ ਤੋਂ ਇਲਾਵਾ ਹੋਰ ਬਹੁਤ ਸਾਰੇ ਅਨੇਕਾਂ ਅਪਰਾਧਾਂ ਦੇ ਵਿੱਚ ਸ਼ਾਮਲ ਦੱਸਿਆ ਜਾ ਰਿਹਾ। ਸੋ ਉਹਨੂੰ ਬਕਾਇਦਾ ਦਿੱਲੀ ਦੇ ਹਵਾਈ ਅੱਡੇ ਤੇ ਐਨ ਆਈ ਏ ਨੇ ਰਿਸੀਵ ਕੀਤਾ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਹੁਣ ਉਸ ਤੋਂ ਬਾਅਦ ਉਹਨੂੰ ਅਦਾਲਤ ਵਿੱਚ ਲਿਜਾਇਆ ਗਿਆ। ਪਟਿਆਲਾ ਹਾਊਸ ਅਦਾਲਤ ਨੇ ਉਸ ਨੂੰ ਗਿਆਰਾਂ ਦਿਨਾਂ ਦੇ ਰਿਮਾਂਡ ਦੇ ਉੱਤੇ ਐਨ ਆਈ ਏ ਨੂੰ ਸੌਂਪ ਦਿੱਤਾ ਆ। ਸੋ ਅਗਲੇ ਗਿਆਰਾਂ ਦਿਨ ਉਹਦੇ ਤੋਂ N I A, National Investigation Agency, ਜਾਂਚ ਕਰੂਗੀ, ਪੁੱਛਗਿੱਛ ਕਰੂਗੀ ਅਤੇ ਉਨੱਤੀ ਨਵੰਬਰ ਨੂੰ ਦੁਬਾਰਾ ਉਸ ਨੂੰ ਅਦਾਲਤ ਵਿੱਚ ਫਿਰ ਪੇਸ਼ ਕੀਤਾ ਜਾਊਗਾ। ਸੋ ਇਹ ਇੱਕ ਭਾਰਤ ਵੱਲੋਂ ਕਿਹਾ ਜਾ ਕਿ ਸਾਡੀ ਵੱਡੀ ਪ੍ਰਾਪਤੀ ਹੋਈ ਹੈ। ਦੂਜੇ ਪਾਸੇ ਅਮਰੀਕਾ ਵੱਲੋਂ ਇਹ ਕਿਹਾ ਜਾ ਰਿਹਾ ਹੁਣ ਕਿ ਇੱਕ ਵੱਡਾ ਗੈਂਗਸਟਰ ਜਿਹੜਾ ਕਿ ਇੱਥੇ ਅਮਰੀਕਾ ਦੇ ਵਿੱਚ ਵੀ ਕੁਝ ਮਾਮਲਿਆਂ ਵਿੱਚ ਸ਼ਾਮਲ ਸੀ, ਉਹਨੂੰ ਇਸ ਧਰਤੀ ਤੋਂ ਹਟਾ ਦਿੱਤਾ ਗਿਆ ਆ। ਦੂਜੇ ਪਾਸੇ ਜਿਹੜਾ ਅਨਮੋਲ ਬਿਸ਼ਨੋਈ ਦਾ ਪਰਿਵਾਰ ਆ, ਅਨਮੋਲ ਬਿਸ਼ਨੋਈ ਲਾਰੈਂਸ ਬਿਸ਼ਨੋਈ ਦਾ ਭਰਾ ਆ, ਇੱਕ ਇਹਨਾਂ ਦਾ ਹੋਰ ਘਰਾਂ ਵਿੱਚੋਂ ਭਰਾ ਲੱਗਦਾ ਰਮੇਸ਼ ਬਿਸ਼ਨੋਈ, ਉਹਨੇ ਇੱਕ ਪੱਤਰਕਾਰ ਕਾਨਫਰੰਸ ਦੇ ਵਿੱਚ ਇਹ ਗੱਲ ਆਖੀ ਹੈ ਕਿ ਮੇਰੇ ਭਰਾ ਦੀ ਜਾਨ ਨੂੰ ਖਤਰਾ ਹੋ ਸਕਦਾ ਆ, ਅਨਮੋਲ ਬਿਸ਼ਨੋਈ ਨੂੰ ਇੱਥੇ ਭਾਰਤ ਲਿਜਾ ਕੇ ਮਾਰਿਆ ਜਾ ਸਕਦਾ ਆ। ਇਹਦੇ ਵਾਸਤੇ ਉਹਨਾਂ ਨੇ ਹੁਣ ਅਦਾਲਤ ਤੱਕ ਪਹੁੰਚ ਕੀਤੀ ਹੈ ਕਿ ਕਿਸੇ ਤਰੀਕੇ ਉਹਨੂੰ ਅਜਿਹੀ ਸੁਰੱਖਿਅਤ ਜੇਲ੍ਹ ਦੇ ਵਿੱਚ ਰੱਖਿਆ ਜਾਵੇ ਜਿੱਥੇ ਕਿ ਉਹਦੀ ਜਾਨ ਨੂੰ ਖਤਰਾ ਨਾ ਹੋਵੇ। ਸੋ ਇਸ ਵੇਲੇ ਹਾਲਾਤ ਇਹ ਬਣੇ ਹੋਏ ਆ ਕਿ ਭਾਰਤ ਵਿੱਚ, Punjab ਦੇ ਵਿੱਚ ਬਹੁਤ ਸਾਰੇ ਗੈਂਗ ਐਕਟਿਵ ਆ ਤੇ ਲਾਰੈਂਸ ਬਿਸ਼ਨੋਈ ਨੂੰ ਗੁਜਰਾਤ ਦੀ ਅਹਿਮਦਾਬਾਦ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਆ ਤੇ ਉਹਦੇ ਨਾਂ ਦੇ ਉੱਤੇ ਜ਼ਿੰਮੇਵਾਰੀਆਂ ਬਥੇਰੀਆਂ ਲਈਆਂ ਜਾ ਰਹੀਆਂ Canada, ਅਮਰੀਕਾ ਦੇ ਵਿੱਚ, ਹੋਰਨਾਂ ਥਾਂ ਦੇ ਉੱਤੇ, ਈਵਨ ਭਾਰਤ ਦੇ ਵਿੱਚ, Punjab ਦੇ ਵਿੱਚ ਜੋ ਗੈਂਗ ਹਿੰਸਾ ਹੁੰਦੀ ਆ ਉਹਦੇ ਵਿੱਚ ਵੀ ਉਹਨਾਂ ਦਾ ਨਾਂ ਜੁੜਦਾ ਰਹਿੰਦਾ। ਪਰ ਇਸ ਵੇਲੇ ਬਿਸ਼ਨੋਈ ਪਰਿਵਾਰ ਨੂੰ ਆਪਣੇ ਹੀ ਲੜਕੇ ਦੀ ਜਾਨ ਦੀ ਚਿੰਤਾ ਹੋਈ ਹੈ ਕਿ ਕਿਤੇ ਅਨਮੋਲ ਬਿਸ਼ਨੋਈ ਨੂੰ ਇੱਥੇ ਲਿਆ ਕੇ ਕਿਸੇ ਹੋਰ ਗੈਂਗਸਟਰ ਦੇ ਕੋਲੋਂ ਮਰਵਾ ਨਾ ਦਿੱਤਾ ਜਾਵੇ। ਸੋ ਇਹ ਗੱਲ ਪਹਿਲਾਂ ਹੀ ਉਹਨਾਂ ਨੇ ਇੱਕ ਤੌਖਲੇ ਵਜੋਂ ਕਰ ਦਿੱਤੀ ਆ। ਦੂਜੇ ਪਾਸੇ ਅੱਜ ਇੱਕ ਹੋਰ ਜਿਹੜਾ ਅਪਰਾਧੀ ਆ ਉਹ ਫੜਿਆ ਗਿਆ। Canada ਦਾਖਲ ਹੁੰਦਾ ਹੈ ਅਪਰਾਧੀ, ਬਾਈਆਂ ਸਾਲਾਂ ਦਾ ਭਾਰਤੀ ਨਾਗਰਿਕ ਵਿਸ਼ਾਂਤ ਕੁਮਾਰ ਫੜਿਆ ਗਿਆ ਤੇ ਉਹਨੂੰ ਵਾਪਸ ਅਮਰੀਕਾ ਘੱਲ ਦਿੱਤਾ ਗਿਆ। ਹੋਇਆ ਇਹ ਕਿ ਬਾਈਆਂ ਸਾਲਾਂ ਦਾ ਭਾਰਤੀ ਨਾਗਰਿਕ, ਇਹਦੇ ਉੱਤੇ ਪਹਿਲਾਂ ਹੀ ਭਾਰਤ ਵਿੱਚ ਦੋਸ਼ ਲੱਗੇ ਹੋਏ ਆ ਕਿ ਕਤਲਾਂ ਦੇ ਮਾਮਲੇ ਵਿੱਚ ਸ਼ਾਮਲ ਆ ਤੇ ਇਹ ਕਿਸੇ ਤਰੀਕੇ ਅਮਰੀਕਾ ਪਹੁੰਚ ਗਿਆ ਸੀਗਾ। ਅਮਰੀਕਾ ਦੇ ਵਿੱਚ ਇਹਨੇ ਰਾਜਸੀ ਸ਼ਰਨ ਦਾ ਕੇਸ ਲਾਇਆ ਹੋਇਆ ਸੀ, ਪਰ ਮੁੜ ਕੇ ਤਰੀਕਾਂ ਤੇ ਨਹੀਂ ਪਹੁੰਚਿਆ ਤੇ ਹੁਣ ਗੁਪਤ ਚੱਲ ਰਿਹਾ ਸੀਗਾ। ਸੋ ਇਹ ਵਿਅਕਤੀ ਜਿਹੜਾ ਅਮਰੀਕਾ ਵਾਲੇ ਪਾਸਿਓਂ ਬਫਲੋ ਬ੍ਰਿਜ ਤੋਂ ਇੱਧਰ ਪੀਸ ਬ੍ਰਿਜ ਲੈ ਕੇ Canada ਵਾਲੇ ਪਾਸੇ ਅੰਟਾਰੀਓ 'ਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਜਦੋਂ ਕਿ ਸੀ ਬੀ ਐਸ ਏ ਨੇ ਬਾਇਓਮੈਟ੍ਰਿਕਸ ਦੇ ਆਧਾਰ ਦੇ ਉੱਤੇ ਇਹਦੀ ਪਛਾਣ ਕਰ ਲਈ ਅਤੇ ਫਿਰ ਇਸ ਨੂੰ ਗ੍ਰਿਫਤਾਰ ਕਰਕੇ ਅਮਰੀਕਾ ਦੇ ਹਵਾਲੇ ਕਰ ਦਿੱਤਾ ਗਿਆ। ਸੋ ਬਾਈਆਂ ਸਾਲਾਂ ਦਾ ਵਿਸ਼ਾਂਤ ਕੁਮਾਰ ਇਹ ਇਸ ਵੇਲੇ ਨਿਊਯਾਰਕ ਦੇ ਬਟਾਵੀਆ ਫੈਡਰਲ ਡਿਟੈਂਸ਼ਨ ਸੈਂਟਰ ਦੇ ਵਿੱਚ ਰੱਖਿਆ ਹੋਇਆ ਤੇ ਬਹੁਤ ਜਲਦ ਇਹਨੂੰ ਉੱਥੋਂ ਭਾਰਤ ਡਿਪੋਰਟ ਕੀਤਾ ਜਾ ਸਕਦਾ ਆ। ਸੋ ਇਹ ਕਿਹੜੇ ਗੈਂਗ ਦੇ ਨਾਲ ਸੰਬੰਧਿਤ ਸੀ ਤੇ ਕਿਹੜੇ ਕਤਲ ਦੇ ਕੇਸ ਦੇ ਵਿੱਚ ਭਾਰਤ ਵਿੱਚ ਲੋੜੀਂਦਾ ਸੀਗਾ, ਕਿਹੜੇ ਮਾਮਲੇ ਦੇ ਵਿੱਚ ਇਹਦੇ ਇੰਟਰਪੋਲ ਵੱਲੋਂ ਨੋਟਿਸ ਜਾਰੀ ਕੀਤੇ ਗਏ ਸੀ, ਇਸ ਬਾਰੇ ਹਜੇ ਖੁੱਲ੍ਹ ਕੇ ਕੋਈ ਵੀ ਜਾਣਕਾਰੀ ਬਾਹਰ ਨਹੀਂ ਕੱਢੀ ਗਈ ਹੈ। ਅਮਰੀਕਾ ਵੱਲੋਂ ਇਹੀ ਕਿਹਾ ਗਿਆ ਕਿ ਬਹੁਤ ਜਲਦ ਇਸ ਨੂੰ ਵੀ ਭਾਰਤ ਡਿਪੋਰਟ ਕਰ ਦਿੱਤਾ ਜਾਊਗਾ। ਸੋ ਕੁੱਲ ਮਿਲਾ ਕੇ ਜਿਸ ਹਿਸਾਬ ਦੇ ਨਾਲ Canada, ਅਮਰੀਕਾ ਦੇ ਵਿੱਚ ਗੈਂਗ ਹਿੰਸਾ ਦੀਆਂ ਕਾਰਵਾਈਆਂ ਵਧੀਆਂ ਆ, ਉਸ ਦੇ ਨਾਲ ਪੁਲਿਸ ਏਜੰਸੀਆਂ ਸਖਤ ਹੋ ਰਹੀਆਂ ਆ। ਲੋਕਾਂ ਦਾ ਗੁੱਸਾ ਵੀ ਇਸ ਵੇਲੇ ਪੂਰੇ ਅੱਤ 'ਤੇ ਪਹੁੰਚਿਆ ਹੋਇਆ ਆ ਵੀ ਕੁਛ ਕਰਦੇ ਨਹੀਂ ਹੈਗੇ, ਇਸ ਕਰਕੇ ਬੜੀ ਸਖਤੀ ਦੇ ਨਾਲ ਫੈਸਲੇ ਲਏ ਜਾ ਰਹੇ ਆ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ ਜੀ Punjab ਦੀ। Punjab ਦੇ ਵਿੱਚ ਵੀ ਰੋਜ਼ ਖਬਰਾਂ ਜਿਹੜੀਆਂ ਉਹ ਇਹੀ ਆ ਰਹੀਆਂ ਕਿ ਗੈਂਗ ਹਿੰਸਾ ਉੱਥੇ ਵੀ ਕਾਫੀ ਵੱਧ ਗਈ ਹੈ। Punjab ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਗੈਂਗ ਜਿਹੜੇ ਨੇ ਉਹ ਮੌਜੂਦ ਆ। ਇੱਕ ਤਾਂ ਸੂਬਾ ਪੱਧਰੀ ਗੈਂਗ ਨੇ, ਇੱਕ ਜਿਹੜੇ ਮੁਲਕ ਪੱਧਰੀ ਗੈਂਗ ਨੇ, ਇਹ ਤੋਂ ਇਲਾਵਾ ਫਿਰ ਕੁਝ ਜ਼ਿਲ੍ਹਾ ਪੱਧਰੀ ਅਤੇ ਸ਼ਹਿਰ ਪੱਧਰੀ ਗੈਂਗ ਵੀ ਆ ਜਿਹੜੇ ਕਿ ਆਪੋ ਆਪਣੇ ਜਿਹੜੇ ਕਾਰੋਬਾਰ ਚਲਾ ਰਹੇ ਆ। ਉਹਦੇ ਵਿੱਚ ਫਿਰੌਤੀਆਂ ਮੰਗ ਦੇਣੀਆਂ, ਮੰਗਣੀਆਂ, ਧਮਕੀਆਂ ਦੇਣੀਆਂ, ਕਤਲ ਕਰਨੇ, ਗੋਲੀਆਂ ਚਲਾਉਣੀਆਂ ਇੱਕ ਆਮ ਵਰਤਾਰਾ ਹੋ ਚੁੱਕਿਆ ਆ। ਅੰਮ੍ਰਿਤਸਰ ਵਿਖੇ ਇੱਕ ਨਿੱਜੀ ਬੱਸ ਕੰਪਨੀ ਦੇ ਅੱਡਾ ਇੰਚਾਰਜ ਦੇ ਗੋਲੀਆਂ ਮਾਰੀਆਂ ਗਈਆਂ। ਇਸੇ ਤਰੀਕੇ ਛੇਹਰਟਾ ਦੇ ਵਿੱਚ ਇੱਕ ਨੌਜਵਾਨ ਦੇ ਗੋਲੀਆਂ ਮਾਰੀਆਂ ਗਈਆਂ। ਇਸ ਤਰੀਕੇ ਫਿਰ ਅੰਮ੍ਰਿਤਸਰ ਦੇ ਵਿੱਚ ਇੱਕ ਹੋਰ ਨੌਜਵਾਨ ਦੇ ਗੋਲੀਆਂ ਮਾਰੀਆਂ ਗਈਆਂ। ਗੁਰਦਾਸਪੁਰ ਦੇ ਵਿੱਚ ਇੱਕ ਨਿੱਕੇ ਘੁੰਮਣਾ ਦੇ ਲਾਗੇ ਫਿਰ ਗੋਲੀਆਂ ਚਲਾਈਆਂ ਗਈਆਂ, ਉੱਥੇ ਵੀ ਹਮਲਾ ਹੋਇਆ। ਬੰਗਿਆਂ ਦੇ ਵਿੱਚ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਉੱਥੇ ਵੀ ਇੱਕ ਗੱਡੀ 'ਤੇ ਹਮਲਾ ਕੀਤਾ ਗਿਆ, ਇੱਕ ਵਿਅਕਤੀ ਦੀ ਮੌਤ ਹੋਈ ਹੈ, ਚਾਰ ਜਣੇ ਸ਼ਰੇਆਮ ਬਾਜ਼ਾਰ 'ਚ ਕੀਤੇ ਗਏ ਇਸ ਹਮਲੇ 'ਚ ਜ਼ਖਮੀ ਹੋਏ ਆ। ਸੋ ਕੁੱਲ ਮਿਲਾ ਕੇ Punjab ਦੇ ਵਿੱਚ ਇਸ ਵੇਲੇ ਗੈਂਗਵਾਰ ਜਿਹੜੀ ਆ ਪੂਰੇ ਸਿਰੇ 'ਤੇ ਪਹੁੰਚੀ ਹੋਈ ਆ ਅਤੇ ਵਿਰੋਧੀ ਧਿਰਾਂ ਜਿਹੜੀਆਂ ਭਗਵੰਤ ਮਾਨ ਸਰਕਾਰ ਦੇ ਉੱਤੇ ਸਵਾਲ ਚੁੱਕ ਰਹੀਆਂ ਵੀ Punjab ਦੇ ਵਿੱਚ ਅਮਨ ਕਾਨੂੰਨ ਦੀ ਹਾਲਤ ਕਾਫੀ ਵਿਗੜੀ ਹੋਈ ਹੈ। ਸੋ ਜੇਕਰ Punjab ਦੇ ਕਾਰੋਬਾਰੀਆਂ ਨਾਲ ਗੱਲ ਕਰੀਏ, ਉੱਥੇ ਆਮ ਲੋਕਾਂ ਨਾਲ ਗੱਲ ਕਰੀਏ, ਤਾਂ ਕਹਿੰਦੇ ਬੜਾ ਡਰ ਵਾਲਾ ਮਾਹੌਲ ਬਣਿਆ ਹੋਇਆ ਆ ਵੀ ਗੈਂਗਸਟਰ ਜਿਹੜੇ ਨੇ ਉਹ ਲਗਾਤਾਰ ਫਿਰੌਤੀਆਂ ਦੇ ਵਾਸਤੇ ਫੋਨ ਕਰਦੇ ਆ। ਪਹਿਲਾਂ ਇਹ ਫੋਨ ਸਿਰਫ ਵੱਡਿਆਂ ਬੰਦਿਆਂ ਨੂੰ ਆਉਂਦੇ ਸੀਗੇ, ਇੰਡਸਟਰੀਲਿਸਟ, ਕਾਰਖਾਨੇਦਾਰਾਂ ਨੂੰ, ਗਾਇਕਾਂ ਨੂੰ, ਕਲਾਕਾਰਾਂ ਨੂੰ ਫਿਰੌਤੀਆਂ ਦੇ ਫੋਨ ਆਉਂਦੇ ਸੀਗੇ, ਪਰ ਹੁਣ ਆਮ ਸ਼ਹਿਰਾਂ ਕਸਬਿਆਂ ਦੇ ਵਿੱਚ ਵੀ ਅਜਿਹੇ ਫੋਨ ਆਮ ਕਾਰੋਬਾਰੀਆਂ ਨੂੰ, ਦੁਕਾਨਦਾਰਾਂ ਨੂੰ, ਆੜ੍ਹਤੀਆਂ ਨੂੰ, ਵੱਡਿਆਂ ਕਿਸਾਨਾਂ ਨੂੰ ਵੀ ਆ ਰਹੇ ਆ। ਕੁਝ ਅਜਿਹੇ ਹੀ ਕਤਲ ਜਿਹੜੇ ਕੀਤੇ ਗਏ ਆ, ਤੁਹਾਨੂੰ ਯਾਦ ਹੋਣਾ ਨਕੋਦਰ ਦੇ ਬਾਜ਼ਾਰ ਦੇ ਵਿੱਚ ਇੱਕ ਵੱਡੇ ਦੁਕਾਨਦਾਰ ਦਾ ਇਸ ਤਰੀਕੇ ਕਤਲ ਕੀਤਾ ਗਿਆ ਸੀ। ਲੋਕ ਕਾਫੀ ਡਰੇ ਹੋਏ ਆ, ਇਸ ਡਰ ਦੇ ਕਾਰਨ ਹੀ ਉਹ ਪੈਸੇ ਦੇ ਰਹੇ ਆ। ਅਤੇ ਦੂਜੇ ਪਾਸੇ ਇਹ ਗੈਂਗਸ ਜਿਹੜੀਆਂ ਆਪਸ ਵਿੱਚ ਵੀ ਭਿੜ ਰਹੀਆਂ ਆ, ਇੱਕ ਦੂਜੇ ਦੇ ਬੰਦੇ ਮਾਰਨ ਦੀਆਂ ਕੋਸ਼ਿਸ਼ਾਂ ਵੀ ਕਰ ਰਹੀਆਂ, ਉਹਦੇ ਵਿੱਚ ਕਈ ਵਾਰੀ ਬੇਕਸੂਰ ਲੋਕ ਜਿਹੜੇ ਆ ਉਹ ਵੀ ਮਾਰੇ ਜਾ ਰਹੇ ਆ। ਸੋ ਕੁੱਲ ਮਿਲਾ ਕੇ ਹਾਲਾਤ ਜਿਹੜੇ ਆ ਕੋਈ Punjab ਦੇ ਵਿੱਚ ਵੀ ਗੈਂਗ ਹਿੰਸਾ ਦੇ ਮਾਮਲੇ ਵਿੱਚ ਕੋਈ ਬਹੁਤੇ ਵਧੀਆ ਨਹੀਂ ਹੈਗੇ। ਸੋ ਵਿਰੋਧੀ ਪਾਰਟੀਆਂ ਸਰਕਾਰ ਦੇ ਉੱਤੇ ਅਸਤੀਫੇ ਦੀ ਮੰਗ ਕਰ ਰਹੀਆਂ ਆ ਵੀ ਸਰਕਾਰ ਭਗਵੰਤ ਮਾਨ ਦੀ ਬੁਰੀ ਤਰ੍ਹਾਂ ਫੇਲ ਹੋਈ ਆ, ਅਮਨ ਕਾਨੂੰਨ ਦੀ ਸਥਿਤੀ ਖਰਾਬ ਹੋ ਚੁੱਕੀ ਆ। Punjab ਦੇ ਵਿੱਚ ਇਸ ਵੇਲੇ ਨਾ ਸਰਕਾਰ ਦਾ ਰਾਜ ਆ, ਨਾ ਪੁਲਿਸ ਦਾ ਰਾਜ ਆ, ਗੈਂਗਸਟਰਾਂ ਦਾ ਰਾਜ ਹੋ ਚੁੱਕਿਆ ਆ। ਉਹੀ ਸਰਕਾਰ ਚਲਾ ਰਹੇ ਆ, ਉਹੀ ਖਜ਼ਾਨਾ ਲੋਕਾਂ ਦਾ ਲੁੱਟ ਰਹੇ ਆ ਅਤੇ ਕੁੱਲ ਮਿਲਾ ਕੇ ਸਰਕਾਰ ਕੁਝ ਵੀ ਕਰ ਨਹੀਂ ਰਹੀ। ਸੋ ਇਸ ਮਾਮਲੇ ਦੇ ਵਿੱਚ ਹੁਣ ਉੱਥੇ ਹੋਰ ਪੁਲਿਸ ਦੇ ਉੱਤੇ ਪ੍ਰੈਸ਼ਰ ਵੱਧ ਗਿਆ ਆ ਕਿ ਉਹ ਝੂਠੇ ਪੁਲਿਸ ਮੁਕਾਬਲੇ ਬਣਾਉਣ। ਪਹਿਲਾਂ ਹੀ ਆਪਾਂ ਦੇਖਿਆ ਕਿ ਭਗਵੰਤ ਮਾਨ ਦੇ ਰਾਜ ਦੇ ਵਿੱਚ ਕਦੀ ਕਿਸੇ ਦੀਆਂ ਗੋਲੀਆਂ 'ਚ ਲੱਤਾਂ 'ਚ ਗੋਲੀਆਂ ਮਾਰ ਦਿੱਤੀਆਂ, ਕਦੀ ਕਿਸੇ ਦਾ ਮੁਕਾਬਲਾ ਬਣਾ ਦਿੱਤਾ। ਅਤੇ ਹੁਣ ਜਿਸ ਤਰੀਕੇ ਦੇ ਨਾਲ ਪਿਛਲੇ ਦਸ ਦਿਨਾਂ ਤੋਂ ਖਾਸ ਕਰਕੇ ਖਬਰਾਂ ਦੇ ਵਿੱਚ ਵਾਧਾ ਹੋਇਆ, ਜਿਸ ਤਰੀਕੇ ਦੇ ਨਾਲ ਇਹ ਗੈਂਗ ਵਾਰ ਵਧੀ ਆ, ਫਿਰੌਤੀਆਂ ਅਤੇ ਧਮਕੀਆਂ ਦੇ ਫੋਨ ਵਧੇ ਆ। ਇੱਕ ਵਾਰੀ ਫਿਰ ਹਾਲਾਤ ਉੱਧਰ ਨੂੰ ਬਣਦੇ ਜਾ ਰਹੇ ਆ ਕਿ Punjab ਦੇ ਵਿੱਚ ਫਿਰ ਪੁਲਿਸ ਜਿਹੜੀ ਆ ਝੂਠੇ ਮੁਕਾਬਲੇ ਬਣਾਉਣੇ ਸ਼ੁਰੂ ਕਰ ਸਕਦੀ ਆ। ਆਪਾਂ ਇੱਥੇ ਹੀ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਆ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।